ਜਿੰਦਾਬਾਦ। ਦੋਸਤੋ, ਮੈਂ ਗੱਲਾਂ ਰਿਪੀਟ ਨਹੀਂ ਕਰੂੰਗਾ। ਮੈਂ ਇੱਕ ਪੋਸਟ ਪਾਈ ਸੀ ਫੇਸਬੁੱਕ ਤੇ, ਉੱਤੇ ਸੱਤਾਧਾਰੀ ਪਾਰਟੀ ਨਾਲ ਜੁੜੇ ਹੋਏ ਇੱਕ ਬੰਦੇ ਦਾ, ਜਿਹੜਾ ਪ੍ਰਾਪਰਟੀ ਡੀਲਰ ਵੀ ਆ, ਉਹਦਾ ਰਿਪਲਾਈ ਆਇਆ, ਉਹ ਸਾਂਝਾ ਕਰਦਾ, ਉਹਦੇ ਨਾਲ ਹੀ ਕੁਝ ਗੱਲਾਂ ਕਲੀਅਰ ਹੋਣਗੀਆਂ। ਉਹ ਕਹਿੰਦਾ, ਪਹਿਲੀ ਗੱਲ ਤਾਂ ਉਹ ਕਹਿੰਦਾ ਚਾਰ ਕੁ ਕਾਵਾਂ ਵਾਂਗੂ ਬੰਦੇ ਇਕੱਠੇ ਹੋ ਕੇ ਕਾਂ ਕਾਂ ਕਰਕੇ ਰੌਲਾ ਪਾ ਦਿੰਦੇ ਆ ਤੇ ਚਾਰ ਕੁ ਦਿਨ ਰੌਲਾ ਪਾ ਕੇ ਟਿਕ ਜਾਣਗੇ। ਸੋ ਇਸ ਗੱਲ ਤੇ, ਕਮੈਂਟ ਤੇ ਮੈਂ ਸਾਫ਼ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਅਸੀਂ ਕਾਂ ਨਹੀਂ ਹੈਗੇ, ਤੇ ਨੰਬਰ 2 ਅਸੀਂ ਚਾਰ ਕੁ ਨਹੀਂ ਹੈਗੇ, ਤੇ ਨੰਬਰ 3 ਅਸੀਂ ਚਾਰ ਕੁ ਦਿਨ ਰੌਲਾ ਪਾ ਕੇ ਚੁੱਪ ਕਰਨ ਵਾਲੇ ਨਹੀਂ ਹੈਗੇ, ਨਤੀਜਾ ਲੈ ਕੇ ਦਿਖਾਵਾਂਗੇ। ਉਹੋ ਜਿਹੇ ਬੰਦੇ ਨੂੰ ਇਹ ਸਾਬਤ ਕਰਕੇ ਅਸੀਂ ਦਿਖਾਇਆ ਹੋਇਆ। ਇਹ ਤਾਂ ਇਕੱਲਾ ਬੱਸ ਅੱਡੇ ਦਾ ਮਸਲਾ ਹੈ ਨਾ, ਅਸੀਂ ਤਾਂ ਉਹ ਤਿੰਨ ਕਾਨੂੰਨ ਵਾਪਸ ਕਰਤੇ। ਜਿਹੜੇ ਕਹਿੰਦੇ ਸੀ ਕਿ ਇਹ ਸਰਕਾਰ ਕਦੇ ਝੁਕੀ ਨਹੀਂ, ਉਹਨਾਂ ਤੋਂ ਕਰਾਤੇ। ਤਾਂ ਤੁਹਾਡੇ ਤੋਂ ਬੱਸ ਅੱਡੇ ਦਾ ਮਸਲਾ ਹੈ ਤਾਂ ਕਰਾ ਕੇ ਦਿਖਾਵਾਂਗੇ। ਪੰਧੇਰ ਨੂੰ ਹਾਈ ਕੋਰਟ ਤੋਂ ਹੋਈ ਵੀ ਸਜ਼ਾ ਵਾਪਸ ਕਰਾ ਕੇ ਦਿਖਾਤੀ ਲੋਕ ਸੰਘਰਸ਼ ਨਾਲ। ਇਹ ਤਾਂ ਬਠਿੰਡੇ ਦੇ ਬੱਸ ਅੱਡੇ ਦਾ ਮਸਲਾ ਹੈ। ਨੰਬਰ 2, ਉਹਨੇ ਜਿਹੜੀ ਗੱਲ ਲਿਖੀ, ਕਿਉਂਕਿ ਉਹ ਆਪਦਾ ਪੱਖ ਰੱਖ ਰਿਹਾ ਨਾ, ਉਹ ਜ਼ਰੂਰੀ ਹੈ ਸਾਡੇ ਲਈ ਜਾਣਨਾ। ਉਹਨੇ ਲਿਖੀ ਕਿ ਛੋਟਾ ਦੁਕਾਨਦਾਰ ਹੈ ਨਾ, ਇਹਨਾਂ ਨੇ ਤਾਂ ਫੇਲ ਹੋਣਾ ਹੀ ਹੈ। ਤੁਸੀਂ ਪੜ੍ਹ ਸਕਦੇ ਹੋ, ਇਹ ਗੱਲ ਮੇਰੇ ਤੇ ਲਿਖੀ ਪਈ ਆ, ਹਜੇ ਵੀ ਕਮੈਂਟ ਪਿਆ ਕਿ ਛੋਟੇ ਦੁਕਾਨਦਾਰ ਨੇ ਤਾਂ ਫੇਲ ਹੋਣਾ ਹੀ ਹੈ। ਅਸਲ 'ਚ ਉਹਨੇ ਫੇਲ ਹੋਣਾ ਨਹੀਂ, ਇਹ ਤੁਹਾਡੀ ਸਾਜ਼ਿਸ਼ ਆ ਉਹਨੂੰ ਫੇਲ ਕਰਨ ਦੀ। ਨੰਬਰ 3, ਉਹਨੇ ਲਿਖਿਆ ਕਿ ਅਸੀਂ ਸ਼ਾਪਿੰਗਾਂ ਕਰਨ ਲਈ ਦੇਖੋ ਜੀ ਖੁੱਲੀਆਂ ਥਾਵਾਂ ਤੇ ਜਾਂਦੇ ਹਾਂ, ਭੁੱਚੋ ਜਾਂਦੇ ਹਾਂ, ਮਾਲਾਂ 'ਚ ਜਾਂਦੇ ਹਾਂ, ਸਾਨੂੰ ਇੱਕ ਛੱਤ ਥੱਲੇ ਸਾਰਾ ਸਮਾਨ ਮਿਲ ਜਾਂਦਾ ਹੈ, ਇਹ ਦੁਕਾਨਦਾਰਾਂ ਦੀ ਚਿੰਤਾ ਕਰਨ ਦੀ ਕੋਈ ਏਡੀ ਲੋੜ ਨਹੀਂ। ਤਾਂ ਮੈਂ ਉਹ ਵੀਰ ਨੂੰ ਉੱਥੇ ਵੀ ਦੱਸਿਆ ਸੀ ਕਿ ਅਸੀਂ ਨਾ ਕਹਿ ਕਿ ਸ਼ਾਪਿੰਗ ਕਰਨ ਜਾਂਦੇ ਆ, 1-2% ਬੰਦੇ ਜਾਂਦੇ ਆ। ਗਰੀਬ ਬੰਦਾ ਨਾ ਪਿੰਡਾਂ ਦਾ ਜਿਹੜਾ, ਜਿਹਨੇ ਸ਼ਾਪਿੰਗ ਸੋ ਕਾਲਡ ਕਰਨ ਆਉਣਾ ਹੈ, ਉਹ ਬੱਸ ਅੱਡੇ ਤੇ ਉਤਰਦਾ, ਮਹਿਣਾ ਚੌਕ ਵਿੱਚ ਦੀ ਨਿਕਲਦਾ, ਸਿਰਕੀ ਬਾਜ਼ਾਰ ਤੱਕ ਜਾਂਦਾ ਤੇ ਉਹ ਛੋਟੀਆਂ ਛੋਟੀਆਂ ਦੁਕਾਨਾਂ ਤੋਂ ਛੋਟਾ ਬੰਦਾ ਛੋਟਾ ਸਮਾਨ ਲੈਂਦਾ। ਸੋ ਜਿਹੜੇ ਤਾਂ ਵੱਡੇ ਬੰਦੇ ਬੈਠੇ ਆ ਨਾ, ਉਹਨਾਂ ਨੂੰ ਮੈਂ ਇਹ ਇੱਥੋਂ ਵਾਰਨਿੰਗ ਦਿੰਦਾ ਕਿ ਜੇ ਤੁਸੀਂ ਵੱਡਿਆਂ ਬੰਦਿਆਂ ਬਾਰੇ ਹੀ ਸੋਚਿਆ, ਛੋਟੇ ਬੰਦਿਆਂ ਬਾਰੇ ਨਾ ਸੋਚਿਆ, ਤਾਂ ਛੋਟੇ ਬੰਦੇ ਵੱਡਿਆਂ ਨੂੰ ਛੋਟਾ ਕਰਨ ਲਈ ਮਿੰਟ ਨਹੀਂ ਲਾਉਂਦੇ ਹੁੰਦੇ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣ ਕੇ ਇਹ ਸੋਚ ਕੇ ਕਿ ਇਹ ਸੰਘਰਸ਼ਾਂ ਚੋਂ ਨਿਕਲੇ ਹੋਏ ਲੋਕ ਹੈ, ਸਾਡੇ ਹੱਕ ਦੀ ਗੱਲ ਕਰਨਗੇ, ਉਹਨਾਂ ਨੇ ਉੱਤੇ ਬਿਠਾਤਾ ਤਾਂ ਲੋਕ ਫੜ ਕੇ ਧੌਣ ਤੋਂ ਥੱਲੇ ਵੀ ਲਾਹ ਦੇਣਗੇ। ਬਸ ਜ਼ਿਆਦਾ ਨਹੀਂ ਕਹੂੰਗਾ। ਹੁਣ ਸੁਝਾਅ ਦੋ ਕਿ ਇੱਕ ਤਾਂ ਕਿ ਅਸੀਂ ਦਸਤਖਤ ਮੁਹਿੰਮ ਚਲਾਈਏ। ਇਸ ਨੂੰ ਦੋ ਤਰੀਕੇ ਨਾਲ ਚਲਾਇਆ ਜਾ ਸਕਦਾ ਹੈ। ਇੱਕ ਤਾਂ ਇੱਕ ਸਾਂਝਾ ਲੈਟਰ ਤਿਆਰ ਕਰ ਸਕਦੇ, ਜਿਹਦੇ 'ਚ ਸਾਰੇ ਲੋਕਾਂ ਦੇ ਦਸਤਖਤ ਕਰਵਾ ਕੇ ਸ਼ਹਿਰ ਵਾਸੀਆਂ ਦੇ, ਭਾਵੇਂ ਉਹ ਮੈਨੂੰ ਪਤਾ ਲੱਖਾਂ ਦੀ ਗਿਣਤੀ 'ਚ ਪਹੁੰਚ ਜਾਣਗੇ ਜੇ ਅਸੀਂ ਸਾਰੇ ਹਿੰਮਤ ਕਰੀਏ, ਤਾਂ ਉਹ ਸਾਂਝਾ ਇੱਕ ਤੋਂ ਸਿਰਫ ਇੱਥੇ ਡੀਸੀ ਸਾਹਿਬ ਨੂੰ ਨਹੀਂ, ਉਹ ਗਵਰਨਰ ਨੂੰ ਤੇ ਉਦੋਂ ਉੱਤੇ ਕੇਂਦਰੀ ਪੱਧਰ ਤੱਕ ਵੀ ਅਸੀਂ ਪਹੁੰਚਾ ਸਕਦੇ ਹਾਂ। ਨੰਬਰ 2, ਅਸੀਂ ਇੰਡੀਵਿਜੂਅਲ ਚਿੱਠੀਆਂ ਲਿਖ ਸਕਦੇ ਹਾਂ। ਉਹ ਇੰਡੀਵਿਜੂਅਲ ਚਿੱਠੀਆਂ ਦੇ ਥੱਬੇ ਬੰਨ੍ਹ ਕੇ ਪੇਸ਼ ਕਰ ਸਕਦੇ ਹਾਂ। ਉਹ ਬਹੁਤ ਵੱਡੀ ਇੱਕ ਸੈਂਸੇਸ਼ਨ ਬਣੂ, ਖਬਰ ਜਾਊ। ਨੰਬਰ 3, ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ? ਵੱਡੇ ਮਾਸ ਪ੍ਰੋਟੈਸਟ ਕਰ ਸਕਦੇ, ਜਿਹਦੇ ਨਾਲ ਸਰਕਾਰਾਂ ਹਮੇਸ਼ਾ ਹਿੱਲਦੀਆਂ ਹੁੰਦੀਆਂ, ਜਿਹਦੇ 'ਚ ਮਾਰਚ ਹੈ, ਸੜਕਾਂ ਰੋਕਣੀਆਂ, ਧਰਨੇ ਮੁਜ਼ਾਹਰੇ ਕਰਨੇ, ਭੁੱਖ ਹੜਤਾਲ ਕਰਨੀ, ਇੱਕ ਜਗ੍ਹਾ ਤੇ ਫਿਕਸ ਧਰਨਾ ਦੇਣਾ, ਇਹ ਅਸੀਂ ਕਰ ਸਕਦੇ ਹਾਂ। ਇਸ ਤੋਂ ਬਿਨਾਂ ਅਸੀਂ ਈਮੇਲਸ ਪਾ ਸਕਦੇ ਹਾਂ। ਉਹ ਸਾਂਝੇ ਗਰੁੱਪ ਇੱਕ ਬਣਿਆ ਹਜੇ ਤੇ ਉਹਦੀ ਚ ਗਿਣਤੀ ਪੂਰੀ ਹੋ ਗਈ ਸੀ, 1024 ਮੈਕਸਿਮਮ ਹੋ ਸਕਦੇ ਆ। ਅਸੀਂ ਉਹਦੇ ਨਾਲ ਦੇ 2, 3, 4, 5, 10 ਗਰੁੱਪ ਬਣਾ ਸਕਦੇ ਹਾਂ। ਉਹ ਤੁਹਾਨੂੰ ਦੇ ਦਾਂਗੇ ਈਮੇਲ ਐਡਰੈਸ ਤੇ ਫਾਰਮੈਟ, ਜਿਹਦੇ ਚ ਅਸੀਂ ਮਾਸ ਨੰਬਰ ਚ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਈਮੇਲਸ ਪਾਈਏ। ਉੱਪਰਲੀਆਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਭਾਵੇਂ ਉਹ ਸੈਂਟਰਲ ਜਿਹੜੀ ਰੋਡਸ ਵਗੈਰਾ ਨੂੰ ਦੇਖਣ ਵਾਲਾ ਮਹਿਕਮੇ, ਉਹਨਾਂ ਨੂੰ ਵੀ ਪਾਈਏ। ਉਹਦੇ ਨਾਲ ਵੀ ਬਹੁਤ ਵੱਡਾ ਫਰਕ ਪਊਗਾ। ਮੇਰੇ ਇੰਨੇ ਕੁ ਸੁਝਾਅ ਜੀ, ਬਹੁਤ ਬਹੁਤ।